ਦਾ ਰਹੇਗਾ ਸੰਗੀਤ, ਰਾਗੀ ਢਾਡੀ ਜਿਉਂਦੇ ਰਹਿਣਗੇ, ਲੋਕ ਗੀਤਾਂ ਨਾਲ ਦਾਦਾ ਦਾਦੀ ਜੀਂਦੇ ਰਹਿਣਗੇ। ਦਿੰਦੇ ਰਹੋ ਭਰ ਭਰ ਮੁੱਠੀਆਂ ਪਿਆਰ ਇਹਨੂੰ, ਬੋਲੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ।
ਇਹ ਮੇਲਾ ਅਸੀਂ ਬਾਰਾਂ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਚੱਲੂਗਾ, ਜਿਹਦੇ ਵਿੱਚ ਬੱਚਿਆਂ ਦੀਆਂ ਖੇਡਾਂ ਹੋਣਗੀਆਂ, ਖਾਣ ਪੀਣ ਦੇ ਸਟਾਲ ਹੋਣਗੇ, ਸ਼ਾਪਿੰਗ ਹੋਊਗੀ ਅਤੇ ਰੰਗਾ ਰੰਗ ਪ੍ਰੋਗਰਾਮ।
ਇੱਕ ਉਪਰਾਲਾ ਕੀਤਾ ਜਾ ਰਿਹਾ ਡਾਕਟਰ ਬੀ ਆਰ ਅੰਬੇਦਕਰ ਕਲੱਬ ਵੱਲੋਂ, ਜੋ ਕਿ ਅਸੀਂ ਇਸੇ ਚੀਜ਼ ਲਈ ਬਣਾਇਆ ਸੀ ਕਿ ਅਸੀਂ ਆਪਣਾ ਇਸ ਕਲੱਬ ਨਾਲ ਕਲਚਰਲ ਪ੍ਰੋਗਰਾਮ ਵਿੱਚ ਚਾਹੀਏ।
ਅਗਲੇ ਮਹੀਨੇ ਨਿਊਯਾਰਕ ਦੇ ਵਿੱਚ ਮੇਲਾ ਪੰਜਾਬੀਆਂ ਦਾ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਅਣਗਿਣਤ ਪੰਜਾਬੀ ਗਾਇਕ ਹਾਜ਼ਰੀ ਲਗਵਾਉਣ ਦੇ ਲਈ ਪਹੁੰਚਣਗੇ, ਜਿਸ ਦਾ ਪੋਸਟਰ ਹਾਈਪ ਇੰਟਰਟੇਨਮੈਂਟ ਅਤੇ ਫੋਕ ਸਟਾਰ ਇੰਟਰਟੇਨਮੈਂਟ ਦੀ ਟੀਮ ਦੇ ਵੱਲੋਂ ਰਿਲੀਜ਼ ਕੀਤਾ ਗਿਆ। ਹਾਈਪ ਇੰਟਰਟੇਨਮੈਂਟ ਦੇ ਲੱਖੀ ਗਿੱਲ ਅਤੇ ਫੋਕ ਸਟਾਰ ਇੰਟਰਟੇਨਮੈਂਟ ਦੇ Dheeraj Kumar, powered by Doctor B R Ambedkar Club New York ਦੇ ਵੱਲੋਂ ਚੌਦਾਂ ਸਤੰਬਰ ਦਿਨ ਐਤਵਾਰ ਨੂੰ ਦੁਪਹਿਰ ਬਾਰਾਂ ਵਜੇ ਤੋਂ ਰਾਤ ਅੱਠ ਵਜੇ ਤੱਕ ਮੇਲਾ ਪੰਜਾਬੀਆਂ ਦਾ ਕਰਵਾਇਆ ਜਾ ਰਿਹਾ ਹੈ, ਜਿਸ ਦਾ ਪੋਸਟਰ ਰਿਲੀਜ਼ ਕਰ ਦਿੱਤਾ ਗਿਆ ਹੈ। ਲੱਖੀ ਗਿੱਲ ਅਤੇ ਧੀਰਜ ਕੁਮਾਰ ਇਹੋ ਜਿਹੇ ਬਹੁਤ ਸਾਰੇ ਵੱਡੇ ਪ੍ਰੋਗਰਾਮ ਆਰਗੇਨਾਈਜ਼ ਕਰਦੇ ਨੇ। ਉਹਨਾਂ ਦੇ ਵੱਲੋਂ ਇਸ ਵਾਰ ਵੀ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਅਤੇ ਇਸ ਦੇ ਲਈ ਤੁਹਾਨੂੰ ਸਭ ਨੂੰ ਖੁੱਲ੍ਹਾ ਸੱਦਾ ਵੀ ਦਿੱਤਾ ਜਾ ਰਿਹਾ ਹੈ।
ਚੌਦਾਂ ਸਤੰਬਰ ਨੂੰ ਬਹੁਤ ਹੀ ਵੱਡਾ ਨਿਊਯਾਰਕ ਵਿੱਚ ਮੇਲਾ ਲੈ ਕੇ ਆ ਰਹੇ ਹਾਂ। ਇਹ ਮੇਲਾ ਅਸੀਂ ਬਾਰਾਂ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਚੱਲੂਗਾ, ਜਿਹਦੇ ਵਿੱਚ ਬੱਚਿਆਂ ਦੀਆਂ ਖੇਡਾਂ ਹੋਣਗੀਆਂ, ਖਾਣ ਪੀਣ ਦੇ ਸਟਾਲ ਹੋਣਗੇ, ਸ਼ਾਪਿੰਗ ਹੋਊਗੀ ਅਤੇ ਰੰਗਾ ਰੰਗ ਪ੍ਰੋਗਰਾਮ, ਜਿਹਦੇ ਵਿੱਚ ਸਾਡੇ ਵੱਡੇ ਆਰਟਿਸਟ ਬਾਬਾ ਬੋਹੜ ਮੁਹੰਮਦ ਸਦੀਕ ਜੀ ਪਹੁੰਚ ਰਹੇ ਹਨ ਅਤੇ ਉਹਨਾਂ ਦੇ ਨਾਲ ਸੁਖਜੀਤ ਕੌਰ ਜੀ ਡਿਊਟ ਜੋੜੀ ਪਹੁੰਚ ਰਹੀ ਆ, ਮੱਖਣ ਜੀ ਪਹੁੰਚ ਰਹੇ ਆ, ਸਿੱਪੀ ਗਿੱਲ ਜੀ ਪਹੁੰਚ ਰਹੇ ਆ, ਅਮਨ ਰੋਜੀ ਜੀ ਅਤੇ ਸੱਬਾ ਮੁੰਡਾ ਜੰਗ, ਸਤਪਾਲ ਸਿੰਘ ਸੱਬਾ, ਜਿਹਦਾ ਅੱਜ ਕੱਲ੍ਹ ਪੂਰਾ ਕਰੇਜ ਆ, ਅਤੇ ਉਹ ਪਹੁੰਚ ਰਹੇ ਹਨ, ਅਤੇ ਅਮਰ ਸੈਂਬੀ ਸਾਡਾ ਲੋਕਲ ਕਲਾਕਾਰ, ਸਾਡਾ ਵੀਰ ਰਵਿੰਦਰ ਸਿੰਘ, ਉਹ ਸਿੰਸਨੈਟੀ ਤੋਂ ਓਹਾਇਓ ਤੋਂ ਪਹੁੰਚ ਰਹੇ ਆ। ਹੋਰ ਵੀ ਜਿੰਨੇ ਵੀ ਭੰਗੜਾ ਗਿੱਧੇ ਦੀਆਂ ਟੀਮਾਂ ਵੀ ਆ ਰਹੀਆਂ ਹਨ, ਯਾਨੀ ਪੂਰਾ ਤੁਹਾਨੂੰ ਪੰਜਾਬ ਦਾ ਮਾਹੌਲ ਲੱਗੂਗਾ। ਅਤੇ ਮੇਲੇ 'ਤੇ ਆਓ, ਫੈਮਲੀਆਂ ਲੈ ਕੇ ਆਓ ਜੀ। ਦੋ ਸੌ ਛੱਤੀ ਸਟਰੀਟ ਹੈਲਸੈਡ ਐਵਨਿਊ 'ਤੇ ਸਤੰਬਰ ਚੌਦਾਂ ਆਉਣਾ ਨਾ ਭੁੱਲਣਾ। ਪੰਜਾਬੀਆਂ ਦਾ ਮੇਲਾ, ਪੰਜਾਬੀ ਯਾਦ ਕਰਾਵਾਂਗੇ ਉੱਥੇ ਇੱਕ ਪੰਜਾਬ।
ਦਾ ਰਹੇਗਾ ਸੰਗੀਤ, ਰਾਗੀ ਢਾਡੀ ਜਿਉਂਦੇ ਰਹਿਣਗੇ, ਲੋਕ ਗੀਤਾਂ ਨਾਲ ਦਾਦਾ ਦਾਦੀ ਜੀਂਦੇ ਰਹਿਣਗੇ। ਦਿੰਦੇ ਰਹੋ ਭਰ ਭਰ ਮੁੱਠੀਆਂ ਪਿਆਰ ਇਹਨੂੰ, ਬੋਲੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਨਿਊਯਾਰਕ ਵਸਦੇ ਸਾਰੇ ਪੰਜਾਬੀਆਂ ਦੇ ਲਈ ਬਹੁਤ ਖੁਸ਼ੀ ਦੀ ਗੱਲ ਹੈ, ਹਾਈਪ ਇੰਟਰਟੇਨਮੈਂਟ ਤੇ folk star entertainment powered by Doctor B R Ambedkar Club U S A ਦੇ ਸਹਿਯੋਗ ਦੇ ਨਾਲ ਚੌਦਾਂ ਸਤੰਬਰ ਦਿਨ ਐਤਵਾਰ ਨੂੰ ਦੋ ਸੌ ਛੱਤੀ ਸਟਰੀਟ ਹਿੱਲ ਸਾਈਡ ਤੇ ਪੰਜਾਬੀਆਂ ਦਾ ਬਹੁਤ ਵੱਡਾ ਮੇਲਾ ਹੋਣ ਜਾ ਰਿਹਾ ਹੈ। ਤੁਹਾਡਾ ਆਪਣਾ ਮੇਲਾ ਆਪਣਿਆਂ ਦੇ ਲਈ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ, ਸੋ ਸਾਰੇ ਹੁੰਮ ਹੁਮਾ ਕੇ ਪਹੁੰਚੋ।
ਇਸ ਪ੍ਰੋਗਰਾਮ ਦੇ ਵਿੱਚ ਮਸ਼ਹੂਰ ਪੰਜਾਬੀ ਗਾਇਕ ਮੁਹੰਮਦ ਸਦੀਕ, ਸੁਖਜੀਤ ਕੌਰ, ਕੇ ਐਸ ਮੱਖਣ, ਸੱਬਾ, ਸਿੱਪੀ ਗਿੱਲ, ਅਮਨ ਰੋਜ਼ੀ, ਅੰਬਰ ਸੈਂਬੀ ਅਤੇ ਰਵਿੰਦਰ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਹੋਰ ਵੀ ਕਈ ਗਾਇਕ ਇਸ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਸ਼ਾਮਿਲ ਹੋਣਗੇ।
ਇਹ ਜੋ ਮੇਲਾ ਫੋਕ ਸਟਾਰ ਇੰਟਰਟੇਨਮੈਂਟ ਅਤੇ ਹਾਈਪ ਇੰਟਰਟੇਨਮੈਂਟ ਵੱਲੋਂ ਹੋ ਰਿਹਾ ਹੈ, ਜੋ ਚੌਦਾਂ ਸਤੰਬਰ ਦਿਨ ਐਤਵਾਰ ਨੂੰ ਹਿੱਲ ਸਾਈਡ ਤੇ ਪਾਰਕ ਵਿਖੇ ਹੋ ਰਿਹਾ ਹੈ। ਮੈਂ ਸਾਰੇ ਹੀ ਪੰਜਾਬੀਆਂ ਨੂੰ, ਸਾਰੇ ਹੀ ਭਾਰਤੀਆਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਮੇਲੇ ਵਿੱਚ ਆ ਕੇ ਆਪਣੇ ਕਲਚਰ ਨਾਲ ਜੁੜੋ। ਤਾਂ ਇਹ ਇੱਕ ਉਪਰਾਲਾ ਕੀਤਾ ਜਾ ਰਿਹਾ ਡਾਕਟਰ ਬੀ ਆਰ ਅੰਬੇਦਕਰ ਕਲੱਬ ਵੱਲੋਂ, ਜੋ ਕਿ ਅਸੀਂ ਇਸੇ ਚੀਜ਼ ਲਈ ਬਣਾਇਆ ਸੀ ਕਿ ਅਸੀਂ ਆਪਣਾ ਇਸ ਕਲੱਬ ਨਾਲ ਕਲਚਰ ਪ੍ਰੋਗਰਾਮ ਵਿੱਚ ਚਾਹੀਏ, ਜੋ ਵੀ ਹੁਣ ਹੁਣ ਕਮਿਊਨਿਟੀ ਨਾਲ ਪ੍ਰੋਗਰਾਮ ਹੁੰਦੇ ਉਹ 'ਚ ਉਹ ਸ਼ਾਮਲ ਹੋਈਏ। ਕਈ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਸੀ, ਉਹ ਉਹ ਚੀਜ਼ਾਂ ਗੁਰੂ ਘਰ ਵੱਲੋਂ ਆਪਾਂ ਨਹੀਂ ਕਰ ਸਕਦੇ। ਇਸੇ ਲਈ ਕਲੱਬ ਦਾ ਗਠਨ ਕੀਤਾ ਗਿਆ ਸੀ ਕਿ ਅਸੀਂ ਇਹੋ ਜਿਹੇ ਪ੍ਰੋਗਰਾਮ ਵਿੱਚ ਵੀ ਵੀ ਪਾਰਟ ਬਣੀਏ ਅਤੇ ਆਪਣੇ ਕਲਚਰ ਨਾਲ ਜੋ ਵੀ ਲੋਕਾਂ ਲੋਕਾਂ ਨੂੰ ਜੁਆਇਨ ਕਰਾਈਏ। ਅਤੇ ਮੈਂ ਆਪਣੇ ਕਲੱਬ ਵੱਲੋਂ ਬੇਨਤੀ ਕਰਦਾ ਕਿ ਸਾਰੇ ਹੀ ਹੁੰਮ ਹੁਮਾ ਕੇ ਇਸ ਮੇਲੇ ਵਿੱਚ ਚੌਦਾਂ ਤਰੀਕ ਨੂੰ ਪਹੁੰਚੋ।
ਨਿਊਯਾਰਕ ਵਿੱਚ ਰਹਿੰਦੇ ਸਾਰੇ ਹੀ ਵਾਸੀਆਂ ਨੂੰ ਇਸ ਗੱਲ ਦੀ ਬਹੁਤ ਹੀ ਜਾਣ ਕੇ ਬੇਹੱਦ ਖੁਸ਼ੀ ਹੋਵੇਗੀ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਲੱਖੀ ਗਿੱਲ ਭਾਜੀ ਇੱਕ ਬਹੁਤ ਹੀ ਪਿਆਰਾ ਜਿਹਾ ਪੰਜਾਬੀ ਮੇਲਾ, ਮੇਲਾ ਪੰਜਾਬੀਆਂ ਦਾ, ਜੋ ਕਿ ਚੌਦਾਂ ਸਤੰਬਰ ਦਿਨ ਐਤਵਾਰ ਨੂੰ ਦੋ ਸੌ ਛੱਤੀ ਸਟਰੀਟ ਹਿੱਲਸਾਈਡ ਐਵੇਨਿਊ ਤੇ ਹੋਵੇਗਾ, ਜਿਸ ਵਿੱਚ ਆਪ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਵੀ ਆਓ ਅਤੇ ਆਪ ਪਰਿਵਾਰ ਸਮੇਤ ਬੱਚਿਆਂ ਨੂੰ ਵੀ ਲੈ ਕੇ ਇਸ ਮੇਲੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਇਹ ਜੋ ਪ੍ਰੋਗਰਾਮ ਹੈ, ਜੋ ਹਾਈਪ entertainment and folk star entertainment ਅਤੇ powered by doctor B R Ambedkar club U S A ਵੱਲੋਂ ਇਹ ਕੀਤ ਕਰਵਾਇਆ ਜਾ ਰਿਹਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਇਸ ਮੇਲੇ ਵਿੱਚ ਪਹੁੰਚ ਕੇ ਇਸ ਮੇਲੇ ਦੀਆਂ ਖੁਸ਼ੀਆਂ ਨੂੰ, ਇਸ ਮੇਲੇ ਦੀ ਰੌਣਕ ਨੂੰ ਵਧਾਓ, ਜਿਸ ਵਿੱਚ ਫੂਡ ਦੇ ਸਟਾਲ ਅਤੇ ਬੱਚਿਆਂ ਵਾਸਤੇ ਜੋ ਸਪੈਸ਼ਲ ਗੇਮਾਂ ਹਨ, ਪ੍ਰੋਗਰਾਮ ਕਰਵਾਏ ਜਾਣਗੇ। ਸਾਰਿਆਂ ਨੂੰ ਬੇਨਤੀ ਹੈ ਕਿ ਇਸ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚ ਕੇ ਇਸ ਮੇਲੇ ਦੀ ਰੌਣਕ ਨੂੰ ਵਧਾਓ ਜੀ।
ਇਹ ਪ੍ਰੋਗਰਾਮ ਚੌਦਾਂ ਸਤੰਬਰ ਨੂੰ ਦੋ ਤਿੰਨ ਛੇ ਜ਼ੀਰੋ ਦੋ Hillside Avenue, Queens, New York ਵਿਖੇ ਹੋਵੇਗਾ, ਜਿੱਥੇ ਫ੍ਰੀ ਪਾਰਕਿੰਗ, ਗਿੱਧਾ, bhangra, kids ride, food stall, shopping stall ਅਤੇ ਹੋਰ ਬਹੁਤ ਸਾਰੇ ਐਂਟਰਟੇਨਮੈਂਟ ਦੇ ਇੰਤਜ਼ਾਮ ਕੀਤੇ ਜਾਣਗੇ। ਇਸ ਪ੍ਰੋਗਰਾਮ ਦਾ ਪੋਸਟਰ ਬੌਬੀ ਕੁਮਾਰ ਦੇ ਦਫ਼ਤਰ ਦੇ ਵਿੱਚ ਰਿਲੀਜ਼ ਕੀਤਾ ਗਿਆ। ਪਹਿਲਾਂ ਇਹ ਪ੍ਰੋਗਰਾਮ ਚੌਵੀ ਅਗਸਤ ਨੂੰ ਕਰਵਾਇਆ ਜਾਣਾ ਸੀ, ਪਰ ਚੌਵੀ ਅਗਸਤ ਨੂੰ ਇੰਡੀਆ ਡੇ ਪਰੇਡ ਹੋਣ ਕਰਕੇ ਇਸ ਲਈ ਹੁਣ ਚੌਦਾਂ ਸਤੰਬਰ ਦਾ ਦਿਨ ਤੈਅ ਕੀਤਾ ਗਿਆ, ਜੋ ਕਿ ਭਾਈਚਾਰਕ ਸਾਂਝ ਦਾ ਸੁਨੇਹਾ ਵੀ ਹੈ।
ਜਿਹੜਾ ਇਹ ਮੇਲਾ ਚੌਦਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਹਿੱਲਸਾਈਡ ਐਵਨਿਊ ਕੁਈਨਜ਼ ਦੇ ਵਿਖੇ ਹੋਣ ਜਾ ਰਿਹਾ। ਲੱਖੀ ਭਾਜੀ ਤੇ ਉਹਨਾਂ ਦੀ ਟੀਮ ਜਿਹੜੀ ਇਹ ਮੇਲਾ ਕਰਵਾਉਣ ਜਾ ਰਹੀ ਹੈ। ਪਹਿਲੋਂ ਇਹਨਾਂ ਮੇਲੇ ਦੀ ਡੇਟ ਇਹਨਾਂ ਨੇ ਚੌਵੀ ਅਗਸਤ ਦੋ ਹਜ਼ਾਰ ਪੱਚੀ ਨੂੰ ਰੱਖੀ ਸੀ ਤੇ ਸਾਡੀ ਟੀਮ ਨੇ ਇਹਨਾਂ ਨੂੰ ਅਪਰੋਚ ਕੀਤਾ, ਰਿਕੁਐਸਟ ਕੀਤੀ, ਇਸ ਕਰਕੇ ਮੇਲੇ ਦੀ ਡੇਟ ਪੋਸਟਪੋਨ ਹੋਈ। ਰਿਕੁਐਸਟ ਕਰਨ ਦਾ ਕਾਰਨ ਇਹ ਸੀਗਾ ਵੀ ਸਾਡੀ ਜਿਹੜੀ ਇੰਡੀਆ ਡੇ ਪਰੇਡ, ਜੋ ਸਾਡੀ ਬਹੁਤ ਵੱਡੀ ਪਰੇਡ ਹੈ, ਹਿਕਸਵਿਲ ਦਾ, ਲੌਂਗ ਆਈਲੈਂਡ ਦਾ, ਸਾਡੇ ਦੇਸ਼ ਦਾ ਮਾਣ ਹੈ ਉਹ ਪਰੇਡ, ਅਤੇ ਜਿਹੜੀ ਕਿ ਸਾਡੇ ਫਾਊਂਡਰ ਬੋਬੀ ਕਲੋਟੀ ਜੀ, ਵਿਮਲ ਗੋਇਲ ਜੀ ਮੇਰੇ ਨਾਲ ਕੋ ਪ੍ਰੈਜ਼ੀਡੈਂਟ, ਅਸੀਂ ਦੋਨੋਂ ਔਰ ਸਾਰੀ ਸਾਰੀ ਟੀਮ ਮਿਲ ਕੇ ਇਹ ਕਰਾਉਂਦੀ ਆ। ਅਤੇ ਅਸੀਂ ਲੱਖੀ ਭਾਜੀ ਨੂੰ ਦੱਸਿਆ ਵੀ ਸਾਡੀ ਪਰੇਡ ਆ ਚੌਵੀ ਅਗਸਤ ਨੂੰ, ਇਸ ਕਰਕੇ ਇਹਨਾਂ ਨੇ, ਵੀਰ ਜੀ ਨੇ ਸਾਡੇ ਨਾਲ ਪੂਰੀ ਯਾਨੀ ਕਿ ਕੋਆਪਰੇਸ਼ਨ ਕੀਤੀ ਔਰ ਇਹਨਾਂ ਨੇ ਆਪਦੇ ਮੇਲੇ ਦੀ ਜਿਹੜੀ ਡੇਟ ਹੈ ਉਹ ਫਿਰ ਚੌਵੀ ਅਗਸਤ ਤੋਂ ਚੌਦਾਂ ਸਤੰਬਰ 'ਤੇ ਪੋਸਟਪੋਨ ਕੀਤੀ ਹੈ। ਅਤੇ ਸਾਰੇ ਭੈਣ ਭਰਾਵਾਂ ਨੂੰ ਯਾਨੀ ਕਿ ਮੈਂ ਰਿਕੁਐਸਟ ਕਰਦਾ ਕਿ ਇਹ ਮੇਲੇ ਦਾ ਪਾਰਟ ਬਣੋ ਔਰ ਭਾਜੀ ਉਰਿਆਂ ਦੀ ਪੂਰੀ ਸਪੋਰਟ ਕਰੋ। ਇਹ ਆਪਣੀ ਕਮਿਊਨਿਟੀ ਦੇ ਸਾਰੇ ਸ- ਅਸੀਂ ਰਲ ਮਿਲ ਕੇ ਸਾਰੇ ਪ੍ਰੋਗਰਾਮ ਕਰਦੇ ਹਾਂ ਅਤੇ ਸਾਨੂੰ ਉਮੀਦ ਹੈ ਤੁਸੀਂ ਸਾਰੇ ਇਸ ਮੇਲੇ ਦੀ ਪੂਰੀ ਸਪੋਰਟ ਕਰੋਗੇ ਔਰ ਸਾਡੀ ਇੰਡੀਆ ਡੇ ਪਰੇਡ ਵੱਲੋਂ ਵੀ ਤੁਹਾਡੀ, ਲੱਖੀ ਭਾਜੀ, ਸਾਰੀ ਪੂਰੀ ਟੀਮ ਦੀ ਤੁਹਾਨੂੰ ਸਪੋਰਟ ਕਰਾਂਗੇ।
ਮੇਲਾ ਪੰਜਾਬੀਆਂ ਦਾ September fourteenth को है। Uh, all should join, and this is by Hype Entertainment and Fox Song, Fox Star Entertainment. This is powered by Doctor Ambedkar Club U S A. So please, everyone should join and enjoy yourself. There will be a lot of food stalls, games and sports for everyone, and the whole family will enjoy. And this is a great program and a lot of entertainment. So everyone should come and join. Again, it's on September fourteenth. September fourteenth from twelve p m to eight p m. Everyone please join.
ਬਹੁਤ ਸਮੇਂ ਬਾਅਦ ਇੱਕ ਅਜਿਹਾ ਪ੍ਰੋਗਰਾਮ ਨਿਊਯਾਰਕ ਦੇ ਵਿੱਚ ਹੋਣ ਜਾ ਰਿਹਾ ਹੈ, ਜਿਸ ਵਿੱਚ ਬਹੁਤ ਸਾਰੇ punjabi ਗਾਇਕ ਇਕੱਠੇ ਆ ਰਹੇ ਨੇ। ਇਹ ਮੇਲਾ punjab ਵਿੱਚ ਵੱਡੇ ਅਤੇ ਪੁਰਾਣੇ ਮੇਲਿਆਂ ਦੇ ਵਰਗਾ ਹੋਵੇਗਾ, ਜਿਸ ਲਈ ਤੁਹਾਨੂੰ ਸਭ ਨੂੰ ਖੁੱਲ੍ਹਾ ਸੱਦਾ ਦਿੱਤਾ ਜਾ ਰਿਹਾ ਹੈ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv.